ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਸੇਲ ਵਾਸਤੇ ਲੈ ਕੇ ਆਏ ਜੀ। ਦੋਸਤੋ, ਬਾਈ ਦੇ ਦੱਸਣ ਮੁਤਾਬਕ ਇੱਕ ਦੋ ਦਿਨਾਂ ਦੀ ਸੂਈ ਹੋਈ ਆ ਤੇ ਮਗਰ ਜਰਸੀ ਦੀ ਵੱਛੀ ਹੈਗੀ। ਬਾਈ ਕਹਿੰਦਾ ਇਸ ਵਾਰ ਦੂਜਾ ਸੂਆ ਸੂਈ ਆ, ਪਹਿਲੇ ਸੂਏ 20 ਕਿਲੋ ਦੁੱਧ ਦਿੱਤਾ ਗਾ ਤੇ ਇਸ ਵਾਰ ਦੂਸਰੇ ਸੂਏ ਪੂਰੀ ਫੁੱਲ ਉਮੀਦ ਆ ਕਿ 25 ਦੇ ਘਰਾਂ ਨੂੰ ਹੱਥ ਲਾ ਕੇ ਮੁੜੂਗੀ। ਬਾਈ ਕਹਿੰਦਾ ਵੀ ਰੇਟ ਕਰਾਂਗੇ ਜੀ ਫੋਨ ਤੇ, ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਬਾਈ ਦਾ ਪਿੰਡ ਰਹਿ ਗਿਆ ਜੀ ਮਾਣੂੰਕੇ ਗਿੱਲ, ਜ਼ਿਲ੍ਹਾ ਮੋਗਾ। ਜੇਕਰ ਕਿਸੇ ਵੀਰ ਨੂੰ ਇਹ ਗਾਂ ਪਸੰਦ ਆਉਂਦੀ ਆ ਤਾਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ। ਧੰਨਵਾਦ ਦੋਸਤੋ।